ਸ਼ਹਿਰ ਦੇ ਵਿੱਚੋਂ ਲੱਗ ਲੱਗ ਥਾਵਾਂ ਤੋਂ ਐਕਟਿਵਾ ਚੋਰੀ ਕਰਨ ਵਾਲਾ ਵਿਅਕਤੀ ਕਾਬੂ ਇੱਕ ਜੀ ਸਾਡੇ ਐਫ ਆਈ ਆਰ ਦਰਜ ਹੋਈ ਆ ਹਰਦੀਪ ਸਿੰਘ ਲੜਕਾ ਆ son of ਸੁਜੀਤ ਸਿੰਘ ਕਰਨਤਨ ਦਾ ਰਹਿਣ ਵਾਲਾ ਜਿਹਨੂੰ ਆਪਾਂ ਇੱਕ ਐਕਟਿਵਾ ਦੇ ਉੱਤੇ ਸਵਾਰ ਫੜਿਆ ਸੀਗਾ ਵਿਸ਼ਾਲ ਮੇਗਾ ਮਾਡਲ ਕੋ ਜਦੋਂ ਕੋਸ਼ਿਸ਼ ਕੀਤੀ ਗਈ ਤੇ ਇਹਦੇ ਕੋਲ ਜਿਹੜੀ ਐਕਟਿਵ ਆ ਦੇ ਕੋਈ ਪੇਪਰ ਨਹੀਂ ਸੀ ਫਿਰ ਪਤਾ ਲੱਗਾ ਇਹਨੇ ਚੋਰੀ ਕੀਤੀ ਹੈ ਇਹਨੂੰ ਜਮਾਨਤ ਫਾਈਲ ਰਜਿਸਟਰ ਕਰਕੇ ਇਹਨੂੰ ਬਾਹਰ ਤੇ ਲੰਦਾ ਗਿਆ ਜਿਸ ਘਰਾਂ ਨੇ ਦੇ ਕੋ ਟੋਟਲ 7 ਐਕਟਿਵ ਆ ਰਿਕਵਰ ਹੋਈਆਂ ਤੇ ਇਹਨੂੰ ਉਮੀਦ ਆ ਕਿ ਕੋ ਹੋਰ ਵੀ ਐਕਟਿਵ ਆਸੇੜੀਆਂ ਹੈਗੀਆਂ ਉਹਨਾਂ ਤੇ ਵੀ ਰਿਕਵਰ ਸਰ ਕਿੱਥੋਂ ਦੀਆਂ ਚੋਰੀ ਕਰਦਾ ਹੈ ਸਾਰੇ ਇਹ ਜਿਆਦਾ ਰੰਜੀਤ ਐਵੇਨਿਊ ਅਤੇ ਸੇਵਨ ਲਾਈਨ ਦੇ ਏਰੀਆ ਦੇ ਵਿੱਚ ਜੋ ਐਕਟਿਵਿਟੀ ਚੋਰੀਆਂ ਕੀਤੀਆਂ ਨੇ ਤੇ ਜਿਹੜੀਆਂ ਵੀ ਐਕਟਿਵਿਟੀ ਚੋਰੀਆਂ ਕਰਦਾ ਉੱਥੇ ਤਰਨਤਨ ਲੈ ਕੇ ਜਾ ਕੇ ਬਿਨਾਂ ਨੰਬਰ ਚੇਂਜ ਕੀਤੇ ਆ ਉਹਦੇ ਸਿੱਧਾ ਸਿੱਧਾ ਕਿੰਨੇ ਦੀ ਇਹ ਵੇਚਦੇ ਸੀ ਉੱਥੇ ਜਾ ਕੇ ਇਹ ਲਗ ਲਗ ਕੀਮਤ ਦੀ ਫੇਰੀ ਹੈਗੀ ਉੱਥੇ ਆਪਣੇ ਵੇਚ ਦਿਆ ਜਾ ਕੇ ਪਲੱਸ ਇਹ ਪਤਾ ਕਰਾਂਗੇ ਕਿ ਅੱਗੇ ਇਹਨੇ ਹੋਰ ਵੀ ਕਿੰਨੀ ਐਕਟਿਵਿਟੀ ਹੈ ਕਿੰਨਾਂ ਕੋ ਉਹ ਉਮੀਦ ਹੈ ਬਰਾਮਦ ਹੋਣ ਦੀ ਸਭ ਪਹਿਲੇ ਪਰਚੇ ਕਿੰਨੇ ਹੁੰਦੇ ਜੇ ਤੇ ਪਹਿਲਾਂ ਕੋਈ ਪਰਚਾ ਨਹੀਂ ਹੋਇਆ ਜੀ ਪਹਿਲੇ ਪਹਿਲਾ ਪਰਚਾ ਆਇਆ ਹੈ ਜੀ ਸਰ ਕਿੰਨੀ ਉਮਰ ਹੈ ਜੀ 30 ਸਾਲ ਉਮਰ ਹੈ ਜੀ ਤਾਂ ਕਿੰਨੇ ਦਿਨਾਂ ਦੀ ਮਾਰ ਲਿੱਤੀ ਸੀ 7 ਦਿਨਾਂ ਦੀ ਮਾਰ ਸਾਹਿਬ ਕੋਈ ਹੋਰ ਰੋਬਿੰਗ ਇਦੋਂ ਦੇ ਕੋਈ ਹੋਰ ਵੀ ਪੜਿਆ ਜਾਂ ਨਾਲ ਨਾਲ ਦੇ ਨਾਲ ਕੋਈ ਚੜਾਹਲਾ ਨਾਲ ਸਿਰੋਂ ਕਰਦਾ ਹੋਵੇ ਚੋਰੀਆਂ ਬਿਲਕੁਲ ਜੀ ਅੱਗੇ ਆਪਾਂ ਲਿਆ ਰਹੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਬੰਦੇ ਆਣਗੇ ਵਿਚ ਤੇ ਆ ਸੇਲ ਕਰਦਾ ਹੈ ਸਾਰੇ ਆਪਾਂ ਨਾਲ ਆ ਕੇ ਇਸ ਵਿੱਚ ਸ਼ਾਮਲ ਕਰਾਂਗੇ ਰਸ਼ਿਦ ਆ ਵੀ ਆਦੀ ਸੀ ਜੀ ਨੇ ਨੇ ਚੇਡੋ ਲਿਗੂਏ ਸੋ ਸੋ ਨਹੀਂ ਇਹ ਕੋਈ ਚੀਜ਼। ਪਰ ਲੱਗਦਾ ਕੋਈ ਹੋਰ ਵੱਡੀ ਬ੍ਰੰਗ ਵੀ ਖੁੱਲ ਸਕਦੀ ਹੈ। ਉਹ ਕਰ ਰਿਹਾ ਇਨਵੈਸਟੀਗੇਸ਼ਨ ਤੁਹਾਨੂੰ ਉਮੀਦ ਹੈ ਕਿ ਕੋਈ ਹੋਰ ਬੈਕਟਿਵਾਰੀ ਕੋ ਬ੍ਰੰਗ ਹੋਵੇ। ਇਸ ਇਫੈਕਟਿਵਤਾ ਤੋਂ ਹੀ ਚੱਲਦਾ ਸੀ ਜਾਂ ਹੋਰ ਵੀ ਕੋਈ ਕੋਈ ਚੱਲਦਾ ਹੋਊਗਾ। ਇਹਨਾਂ ਇਹਦੀ ਕੋਲ ਜਿਹੜੀਆਂ ਹੁਣ ਤੱਕ ਜਿਹੜੀਆਂ ਸਾਡੇ ਕੋਲ ਬ੍ਰਾਮਦ ਸਰਟ ਐਕਟਿਵ ਆਇਆ ਐਕਟਿਵ ਆਈਆਂ ਪੂਰੀਆਂ। ਸਰ ਐਕਟਿਵ ਮਤ ਬ੍ਰਾਮਦ ਕਾਲੀਆਂ ਖੋਲਦੇ ਕਿਦਾਂ ਸੀ ਜਿੱਦਾਂ ਸ਼ਟਰ ਲੋਕ ਲੱਗਾ ਹੁੰਦਾ ਹੈ ਐਕਟਿਵਾਂ ਨੇ ਤੇ ਖੋਲਦੇ ਕਿਦਾਂ ਆਂ? ਨਹੀਂ ਨਾ ਕੋਈ ਜਿਹੜੀ ਚਾਬੀ ਹੁੰਦੀ ਹੈ ਕਈ ਵਾਰੀ ਸ਼ਟਰ ਲੋਕ ਦੇਖੇ ਨਹੀਂ ਲ ਕੁਝ ਚਾਬੀਆਂ ਵੀ ਬ੍ਰਾਮ੍ਹਤ ਹੋਈਆਂ ਫਿਰ ਨਾਲ ਹਾਂਜੀ ਕੁਝ ਚਾਬੀਆਂ ਬ੍ਰਾਮ੍ਹਤ ਹੋਈਆਂ